ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pind Harta ਜ਼ਿਲ੍ਹਾ Hoshiarpur ਵਿਖੇ, ਜਿੱਥੇ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਨੌਜਵਾਨ ਸਭਾ ਤੇ ਸੰਗਤਾਂ ਦੇ ਸਹਿਯੋਗ ਨਾਲ ਸਮੂਹ ਪ੍ਰਬੰਧਕ ਕਮੇਟੀ ਦੇਖ ਰੇਖ ਹੇਠ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਭਾਈ ਕਸ਼ਮੀਰ ਸਿੰਘ ਮੀਰਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਮਿਤੀ ਇੱਕ ਫਰਵਰੀ ਨੂੰ ਪ੍ਰਭਾਤ ਫੇਰੀ ਦੀ ਆਰੰਭਤਾ ਹੋਈ ਅਤੇ ਮਿਤੀ ਦਸ ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਆਰੰਭ ਹੋਣਗੇ। ਉਹਨਾਂ ਦੱਸਿਆ ਕਿ ਅੱਜ ਗਿਆਰਾਂ ਫਰਵਰੀ ਨੂੰ ਮਹਾਨ ਨਗਰ ਕੀਰਤਨ ਸਜਾਏ ਗਏ। ਇਸ ਮੌਕੇ ਇੰਟਰਨੈਸ਼ਨਲ ਗੋਲਡ ਮੈਡਲਿਸਟ ਪੰਥਕ ਢਾਡੀ ਜੱਥਾ ਅਮਰਦੀਪ ਸਿੰਘ ਸੇਵਕ, ਢਾਡੀ ਬਲਵਿੰਦਰ ਸਿੰਘ ਥਾਪਲਕੇ, ਅਵਤਾਰ ਸਿੰਘ ਔਜਲਾ ਸਰੰਗੀ ਮਾਸਟਰ, ਢਾਡੀ ਮੁਖਤਿਆਰ ਸਿੰਘ ਔਜਲਾ ਨੇ ਢਾਡੀ ਵਾਰਾਂ ਰਾਹੀਂ ਅਤੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਕਸ਼ਮੀਰ ਸਿੰਘ ਮੀਰਾ, ਮਲਕੀਤ ਸਿੰਘ ਪਾਠੀ, ਸੁਖਵਿੰਦਰ ਸਿੰਘ, ਸਰਬਜੀਤ ਸਿੰਘ, ਸਤਨਾਮ ਬੰਗੜ, ਧਰਮਪਾਲ, ਮੰਗਤ ਰਾਮ ਬੰਗੜ, ਮਨਜੀਤ ਸਿੰਘ, ਇੰਦਰਜੀਤ ਸਿੰਘ, ਜਸਪਾਲ ਸਿੰਘ, ਪਰਮਜੀਤ ਸਿੰਘ, ਬਲਵੀਰ ਸਿੰਘ ਸਰਪੰਚ, ਬਲਬੀਰ ਚੰਦ ਪੰਚ, ਬਖਸ਼ੀਸ਼ ਰਾਮ, ਕੁਲਵੰਤ ਸਿੰਘ ਖਾਲਸਾ, ਸਤਨਾਮ ਸਿੰਘ, ਰਾਮਦਾਸ ਸਿੰਘ ਪਾਠੀ, ਗੁਰਪ੍ਰੀਤ ਸਿੰਘ ਹੈਪੀ, ਪਰਮਿੰਦਰ ਸਿੰਘ, ਦਿਲਬਾਗ ਸਿੰਘ ਪੱਤਰਕਾਰ, Malkit Singh, Surjit Singh U S A, Gurpreet Singh U S A, Manu Italy, Balbir Basra Australia, Lovely Basra, Kirat Singh, Amrik Singh America, Baldev Singh England ਅਤੇ ਸਮੂਹ ਸੰਗਤਾਂ ਤੇ ਇਲਾਕੇ ਦੀਆਂ ਸੰਗਤਾਂ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਜੇ ਨਗਰ ਕੀਰਤਨ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਦੇਵੀ ਤੇ ਦੇਵਤਿਆਂ ਦਾ ਤੈਨੂੰ ਮੁਖਤਿਆਰ ਬਣਾਇਆ।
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 ਲੱਖ ਚੌਰਾਸੀ ਵਿੱਚੋਂ ਤੈਨੂੰ ਸਰਦਾਰ ਬਣਾਇਆ।
ਲੱਖ ਚੁਰਾਸੀ ਵਿੱਚੋਂ ਤੈਨੂੰ ਸਰਦਾਰ ਬਣਾਇਆ।
ਹੀਰਾ ਇੱਕ ਹੱਟ ਬਕਾਏ ਕੌਡੀ ਦੇ ਬਦਲੇ ਜਾਏ।
ਹੀਰਾ ਇੱਕ ਹੱਟ ਬਟਾਵੇ ਕੌਡੀ ਦੇ ਬਦਲੇ ਜਾਵੇ।
ਵੇਖਿਆ ਅਜੀਬ ਅਚੰਭਾ,
ਉਹਨੂੰ ਸਾਰਾ ਜੱਗ ਪੂਜਦਾ। ਜਿਹੜਾ ਨਾਮ ਦੇ ਜਪਣ ਵਾਲਾ ਬੰਦਾ, ਉਹਨੂੰ ਸਾਰਾ ਜੱਗ ਪੂਜਦਾ।
ਮਾਰ ਕੇ ਠੱਗੀਆਂ ਜਿਹੜੀ ਪਾਪਾਂ ਨਾਲ ਭੋਏ ਬਣਾ ਲਈ।
ਮਾਰ ਕੇ ਠੱਗੀਆਂ ਜਿਹੜੀ ਪਾਪਾਂ ਨਾਲ ਭੋਏ ਬਣਾ ਲਈ।
ਉਹ ਮਾਰ ਕੇ ਠੱਗੀਆਂ ਜਿਹੜੀ ਪਾਪਾਂ ਨਾਲ ਭੋਏ ਬਣਾ ਲਈ।
ਮਾਰ ਕੇ ਠੱਗੀਆਂ ਜਿਹੜੀ ਪਾਪਾਂ ਨਾਲ ਭੋਏ ਬਣਾ ਲਈ।
ਸਾਡੇ ਸੀ ਤਿੰਨ ਹੱਥ ਧਰਤੀ ਤੇਰੇ ਜੋ ਹਿੱਸੇ ਆਈ।
ਸਾਡੇ ਹੀ ਤਿੰਨ ਹੱਥ ਧਰਤੀ ਤੇਰੇ ਜੋ ਹਿੱਸੇ ਆਈ।
ਮਹਿਲਾਂ ਚੋਂ ਕੂਚ ਡੇਰਾ, ਮੜੀਆਂ ਵਿੱਚ ਰੈਣ ਬਸੇਰਾ।
ਮਹਿਲਾਂ ਚੋਂ ਕੂਚ ਡੇਰਾ, ਮੜੀਆਂ ਵਿੱਚ ਰੈਣ ਬਸੇਰਾ।
ਹੁਣ ਆਖਰੀ ਮਾਂ ਦੇ ਆ ਚੰਦਾ,
ਉਹਨੂੰ ਸਾਰਾ ਜੱਗ ਪੂਜਦਾ। ਜਿਹੜਾ ਨਾਮ ਦੇ ਜਪਣ ਵਾਲਾ ਬੰਦਾ, ਉਹਨੂੰ ਸਾਰਾ ਜੱਗ ਪੂਜਦਾ।
ਰਾਵਣ ਹਰਨਾਕਸ਼ ਵਰਗੇ ਤੁਰ ਗਏ ਵੱਡੇ ਹੰਕਾਰੀ।
ਰਾਵਣ ਹਰਨਾਕਸ਼ ਵਰਗੇ ਤੁਰ ਗਏ ਵੱਡੇ ਹੰਕਾਰੀ।
ਹਾਂ, ਰਾਵਣ ਹਰਨਾਕਸ਼ ਵਰਗੇ ਤੁਰ ਗਏ ਵੱਡੇ ਹੰਕਾਰੀ।
ਰਾਵਣ ਹਰਨਾਕਸ਼ ਵਰਗੇ ਤੁਰ ਗਏ ਵੱਡੇ ਹੰਕਾਰੀ।
ਮੰਨਿਆ ਸੀ ਕਾਲ ਜਿਨ੍ਹਾਂ ਨੇ, ਤੁਰ ਗਏ ਸਭ ਵਾਰੋ ਵਾਰੀ।
ਬੰਨਿਆ ਸੀ ਕਾਲ ਜਿਨ੍ਹਾਂ ਨੇ, ਤੁਰ ਗਏ ਸਭ ਵਾਰੋ ਵਾਰੀ।
ਢੱਡਾਂ ਨਾਲ ਗਾਵਣ ਵਾਲੇ, ਜੱਗ ਨੂੰ ਸਮਝਾਵਣ ਵਾਲੇ।
ਢੱਡਾਂ ਨਾਲ ਗਾਵਣ ਵਾਲੇ, ਜੱਗ ਨੂੰ ਸਮਝਾਵਣ ਵਾਲੇ।
ਬੈਠੇ ਰਹਿਣਾ ਨਹੀਂ ਉਹ ਜੱਗ ਤੇ ਪਤੰਗਾ,
ਉਹਨੂੰ ਸਾਰਾ ਜੱਗ ਪੂਜਦਾ। ਜਿਹੜਾ ਨਾਮ ਦੇ ਜਪਣ ਵਾਲਾ ਬੰਦਾ, ਉਹਨੂੰ ਸਾਰਾ ਜੱਗ ਪੂਜਦਾ।
ਜਿਹੜਾ
ਨਾਮ ਦੇ ਜਪਣ ਵਾਲਾ ਬੰਦਾ, ਉਹਨੂੰ ਸਾਰਾ ਜੱਗ ਪੂਜਦਾ ਪੂਜਦਾ।
ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਕਰੋ ਕਿਰਪਾ। ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹਾ। ਅਚਰਜ
ਤੇਰੀ ਕੁਦਰਤ, ਤੇਰੇ ਕਦਮ ਸਲਾਹਾ।
ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ,
ਸੱਚੇ ਪਾਤਸ਼ਾਹ।
ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ।
ਖੂਬ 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 ਤੇਰਾ ਨਾਮ, ਖੂਬ। ਝੂਠ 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 ਦੁਨੀ ਗੁਮਾਨ, ਝੂਠ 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 ਦੁਨੀ ਗੁਮਾਨ। ਨਗਦ ਤੇਰੇ ਬੰਦੇ ਦੀਦਾਰ ਅਪਾਰ, ਨਗਦ ਤੇਰੇ ਬੰਦੇ ਦੀਦਾਰ ਅਪਾਰ। ਨਾਮ ਬਿਨਾ ਸਭ ਦੁਨੀਆ ਛਾਰ, ਨਾਮ ਬਿਨਾ ਸਭ ਦੁਨੀਆ ਛਾਰ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਮ ਤੇਰੀ ਸਿਫਤ ਸੱਚੇ ਪਾਤਸ਼ਾਹ।
ਤਰਿਆ ਧਰ ਤਨ ਹੈ ਖੁਦਾਏ।
ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਸੰਗ ਦੀਆਂ ਕਰਦੀਆਂ ਤੰਗ ਨੇ ਪੀੜਾਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ,
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ। ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ,
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ,
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਮਹਿਮਾ ਤੇਰੇ ਦਰ ਦੀ ਦਾਤਾ, ਗਾਉਂਦੇ ਮੈਂ ਦੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ, ਡੁੱਬਦਿਆਂ ਨੂੰ ਮਿਲਣ ਸਹਾਰੇ।
ਬਖਸ਼ੋ ਭੁੱਲਾਂ ਜੋ ਮੇਰੀਆਂ, ਬਖਸ਼ੋ ਭੁੱਲਾਂ ਜੋ ਮੇਰੀਆਂ, ਮੈਨੂੰ ਹੈ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਸੰਗ ਦੀਆਂ,
ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।